ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਜਿਹੜੇ ਆਪਾਂ ਡਿਜ਼ਾਈਨ ਲੈ ਕੇ ਆਏ ਹਾਂ ਵਰਕ ਕੀਤੇ ਸੂਟਾਂ ਦੇ, ਕੁਛ ਕੁ ਆਪਾਂ ਪਲੇਨ ਸੂਟਾਂ ਦੇ ਲੈ ਕੇ ਆਏ। ਤੁਸੀਂ ਕਾਟਨ ਦੇ ਸੂਟਾਂ ਦੇ ਉੱਪਰ ਵਰਕ ਕਰਵਾ ਸਕਦੇ ਆ। ਇਹ ਜਿਹੜਾ ਆਪਾਂ ਸੂਟ ਰੈਡੀ ਕੀਤਾ ਜੀ, ਚਾਰ ਫਲਾਵਰ ਘੇਰੇ ਤੇ ਪਾ ਕੇ ਇਹ ਆਪਾਂ ਸੂਟ ਕੀਤਾ ਸੀ ਕਾਟਨ ਦੇ, ਕੈਮਰਿਕ ਕਾਟਨ ਦੇ ਸੂਟ ਤੇ ਰੈਡੀ। ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ ਜੀ, ਕੈਮਰਿਕ ਕਾਟਨ ਦੇ ਸੂਟ ਤੇ ਆਪਾਂ ਰੈਡੀ ਕੀਤਾ ਹੋਇਆ। ਤੁਸੀਂ ਕਿਸੇ ਦਾ ਵੀ ਕਸਟਮਾਈਜ਼ ਕਰਾ ਸਕਦੇ ਹੋ, ਮੰਮੀ ਦਾ, ਆਪਦਾ, ਤੇ ਬਹੁਤ ਸੋਹਣਾ ਬਣਦਾ ਜੀ। ਜਿਹੜੇ ਆਪਾਂ ਅਗਲੇ ਸੂਟ ਕਰ ਚੁੱਕੇ, ਇਹ ਤੁਹਾਡੇ ਨਾਲ ਦੁਬਾਰਾ ਵੀ ਵੀਡੀਓ ਵੀ ਸ਼ੇਅਰ ਕਰਤੀ ਤੇ ਇਹਦੇ ਨਾਲ ਦੇ ਆਪਾਂ ਇੱਕ ਅਲੱਗ ਵੀਡੀਓ ਬਣਾਈ ਹੋਈ ਇਹਨਾਂ ਸੂਟਾਂ ਦੀ ਤੇ ਬਹੁਤ ਸੋਹਣੇ ਬਣੇ ਹੋਏ ਆ। ਇਹ ਆਪਾਂ ਵਧੀਆ ਵਾਲੀ ਥੋੜ੍ਹੀ ਜਿਹੀ ਕਾਟਨ ਦੇ ਉੱਪਰ ਕੀਤੇ ਹੋਏ ਸੀ ਤਿੰਨ ਚਾਰ ਕਲਰ ਤੇ ਸੂਟ ਜਿਹੜੇ ਆਪਾਂ ਕੀਤੇ ਸ਼ਿੰਦੀ ਬੂਟੀ ਦੇ ਵਿੱਚ ਕੀਤੇ ਆ। ਬਹੁਤ ਸੋਹਣਾ ਕਲਰ ਹੈ ਜੀ, ਮੌਸ ਕਲਰ ਜਿਹਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਇਹ ਆਪਾਂ ਕੀਤਾ ਸੀ ਵਧੀਆ ਕੈਮਰਿਕ ਜਿਹੜੀ ਆਪਣੇ ਕੋਲੇ ਹੈ ਇਸਕੇ ਕਾਟਨ ਦੇ ਸੂਟ ਦੇ ਉੱਪਰ ਕੀਤਾ ਹੋਇਆ। ਇਹ ਜੀ ਐਸਕੇ ਕਾਟਨ ਹੈ ਜੀ, ਏਕੇ ਟੈਕਸ ਦੀ ਕਾਟਨ ਹੋ ਗਈ ਤੇ ਆਪਣੇ ਕੋਲੇ ਜੀ ਰੂਬੀ ਕਾਟਨ ਹੋ ਗਈ, ਬਰਬਰੀ ਕਾਟਨ ਦੇ। ਇਹਨਾਂ ਸੂਟਾਂ ਦੇ ਉੱਪਰ ਇਹ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ, ਬਹੁਤ ਸੋਹਣਾ ਬਣਦਾ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਬਣਦਾ। ਕੋਈ ਵਧੀਆ ਵਾਲੀ ਕਾਟਨ ਤੇ ਤੁਸੀਂ ਕਰਵਾ ਸਕਦੇ ਆ। ਤੇ ਜਿਹੜਾ ਸੂਟ ਆਪਾਂ ਆਹ ਕੀਤਾ ਹੋਇਆ ਸੀ, ਇਹ ਆਪਾਂ ਕੀਤਾ ਸੀ ਕਰੱਸ਼ ਤੇ ਜੀ। ਇਹਦੀ ਆਪਾਂ ਇੱਕ ਅਲੱਗ ਵੀਡੀਓ ਬਣਾਈ ਹੋਈ ਆ। ਤੇ ਇਹ ਆਪਾਂ ਕਰੱਸ਼ ਤੇ ਕੀਤਾ ਸੀ। ਇਹ ਤੁਸੀਂ ਜੇ ਤੁਸੀਂ ਕਾਟਨ ਦੇ ਸੂਟ ਤੇ ਕਰਵਾਓਗੇ, ਜਿਵੇਂ ਸਸਤੀ ਵਾਲੀ ਕਾਟਨ ਦੇ ਸੂਟ ਤੇ ਵੀ ਕਰਵਾਓਗੇ ਕੈਮਰਿਕ ਕਾਟਨ ਤੇ, ਤੇ ਬਹੁਤ ਸੋਹਣਾ ਬਣੂਗਾ। ਇਹ ਡਿਜ਼ਾਈਨ ਮੈਂ ਤੁਹਾਡੇ ਨਾਲ ਤਾਂਹੀਓ ਸ਼ੇਅਰ ਕੀਤਾ। ਤੁਸੀਂ ਇਹਨੂੰ ਕੈਮਰਿਕ ਕਾਟਨ ਤੇ ਸੂਟ ਤੇ ਰੈਡੀ ਕਰਵਾਓਗੇ ਨਾ, ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ, ਬਹੁਤ ਫਿਨਿਸ਼ਿੰਗ ਨਾਲ ਬਣੂ। ਜਿਵੇਂ ਆਪਾਂ ਇੱਥੇ ਤਿੱਲਾ ਟੱਚ ਕੀਤਾ ਹੋਇਆ, ਤਿੱਲੇ ਦਾ ਟੱਚ ਆਪਾਂ ਇਹਨੂੰ ਨਾ ਦੇਵਾਂਗੇ, ਕਾਟਨ ਦੇ ਸੂਟ ਤੇ ਕਰਵਾਵਾਂਗੇ, ਆਪਾਂ ਇਹਨੂੰ ਥ੍ਰੈਡ 'ਚ ਕਰ ਦਾਂਗੇ। ਇੱਕ ਸੂਟ ਤੁਹਾਡੇ ਨਾਲ ਅਸੀਂ ਕਰਕੇ ਤਿਆਰ ਤੁਹਾਨੂੰ ਸ਼ੇਅਰ ਕਰਾਂਗੇ। ਜਿਹੜੇ ਮੈਂ ਤੁਹਾਡੇ ਨਾਲ ਡਿਜ਼ਾਈਨ ਮੈਂ ਸ਼ੇਅਰ ਕੀਤੇ, ਇਹ ਸਾਰੇ ਕਾਟਨ ਦੇ ਸੂਟਾਂ ਉੱਪਰ ਆਪਾਂ ਡਿਜ਼ਾਈਨ ਤੁਸੀਂ ਬਣਵਾ ਸਕਦੇ ਹੋ। ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਆ ਜੀ ਇਹ ਸੂਟ। ਤੁਸੀਂ ਕਾਟਨ ਦੇ ਸੂਟਾਂ 'ਤੇ ਬਣਵਾਓ, ਕੈਮਰਿਕ ਕਾਟਨ ਦੇ ਸੂਟ 'ਤੇ ਬਣਵਾਓ, ਚਾਹੇ ਤੁਸੀਂ ਵਧੀਆ ਵਾਲੀ ਕਾਟਨ ਦੇ ਸੂਟ 'ਤੇ ਕਰਵਾਓ। ਐਸਕੇ ਦੀ ਕਾਟਨ ਹੋ ਗਈ, ਜਿਵੇਂ ਐਸਕੇ ਪ੍ਰੀਮੀਅਮ ਕਾਟਨ ਹੋ ਗਈ, ਏਕੇ ਟੈਕਸ ਦੀ ਕਾਟਨ ਹੋ ਗਈ, ਇਹਨਾਂ 'ਤੇ ਤੁਸੀਂ ਕਾਟਨ ਦੇ ਸੂਟ 'ਤੇ ਬਣਵਾ ਸਕਦੇ। ਬਹੁਤ ਜ਼ਿਆਦਾ ਸੋਹਣਾ ਬਣਦਾ ਆਹ ਸੂਟ ਤਾਂ, ਬਹੁਤ ਹੀ ਜ਼ਿਆਦਾ ਸੋਹਣਾ। ਉਹਨੂੰ ਵਧੀਆ ਕਾਟਨ ਦੇ ਉੱਪਰ ਕਰਵਾਓਗੇ, ਉਹਨੂੰ ਐਸਕੇ ਕਾਟਨ ਦੇ ਉੱਪਰ ਕਰਵਾਓਗੇ ਤਾਂ ਬਹੁਤ ਸੋਹਣਾ ਬਣੂਗਾ। ਤੇ ਜਿਵੇਂ ਇਹਦੀਆਂ ਵੇਲਾਂ ਹੋ ਗਈਆਂ, ਚਾਕਾਂ ਦੇ ਵੇਲਾਂ ਹੋ ਗਈਆਂ ਤੇ ਬਾਜੂ 'ਤੇ ਵੇਲਾਂ ਹੋ ਗਈਆਂ, ਚਾਕਾਂ 'ਤੇ ਵੇਲਾਂ ਹੋ ਗਈਆਂ, ਬਾਜੂ 'ਤੇ ਹੋ ਗਈਆਂ। ਤੁਹਾਨੂੰ ਇਹ ਕਾਟਨ, ਕੈਮਰਿਕ ਕਾਟਨ ਦੇ ਵਿੱਚ ਸੂਟ ਲੈਣਾ, ਤੁਹਾਨੂੰ ਜੀ 800 ਦਾ ਪਊਗਾ, ਬਹੁਤ ਘੱਟ ਰੇਟ ਦੇ ਵਿੱਚ ਪਊਗਾ, 800 ਦਾ ਸੂਟ ਪਊਗਾ ਤੁਹਾਨੂੰ ਇਹ ਵਿਦਆਊਟ ਦੁਪੱਟਾ ਜੀ। ਤੇ ਜਿਵੇਂ ਤੁਸੀਂ ਤੁਹਾਨੂੰ ਫਲਾਵਰ ਦੱਸੇ ਸੀ, ਫਲਾਵਰ ਪਾ ਸਕਦੇ ਆ ਸਲੀਵ 'ਤੇ, ਬਾਜੂ 'ਤੇ, ਸਲੀਵ 'ਤੇ ਪਾ ਸਕਦੇ ਆ, ਚਾਕਾਂ 'ਤੇ ਪਾ ਸਕਦੇ ਆ। ਤੇ ਜਿਵੇਂ ਦਾ ਆਹ ਕਰਵਾ ਸਕਦੇ ਆ, ਇਹ ਬਣਿਆ ਹੋਇਆ ਤੁਸੀਂ ਚਾਕਾਂ 'ਤੇ ਵੀ ਕਰਵਾ ਸਕਦੇ ਆ, ਇਹਨੂੰ ਘੇਰੇ 'ਤੇ ਕਰਵਾ ਸਕਦੇ। ਜ਼ਿਆਦਾ ਕਰਨੇ ਅਸੀਂ ਘੇਰੇ 'ਤੇ ਕੀਤਾ ਸੀ, ਥੋੜ੍ਹਾ ਜਿਹਾ ਹੈਵੀ। ਇਹ 3-2.5 ਇੰਚ ਦੀ ਚੌੜੀ ਹੁੰਦੀ ਹੈ ਬੇਲ ਤੇ ਇਹਨੂੰ ਆਪਾਂ ਜ਼ਿਆਦਾ ਘੇਰੇ 'ਤੇ ਕਰ ਸਕਦੇ ਹਾਂ।
ਤੇ ਇਹਦਾ ਰੇਟ ਵੀ ਬਹੁਤ ਘੱਟ ਹੈਗਾ। ਰੇਟ ਇਹਦਾ ਹੈਗਾ ਜੀ, ਜਿਵੇਂ ਤੁਸੀਂ ਘੇਰੇ 'ਤੇ ਪਾਉਣੀ ਆ ਤਾਂ ਤੁਹਾਨੂੰ ਰੇਟ ਜੀ 750 'ਚ ਸੂਟ ਰੈਡੀ ਹੁੰਦਾ ਜੀ ਕੈਮਰਿਕ ਕਾਟਨ ਦਾ। ਤੇ ਜਿਵੇਂ ਕਿ ਆਪਾਂ ਆਹ ਸੂਟ ਕਲੀਆਂ ਪਾ ਕੇ ਰੈਡੀ ਕੀਤਾ ਹੈ, ਬਾਜੂ 'ਤੇ ਬਣਾਏ ਹੋਏ ਆ ਸੋਹਣੇ ਸੋਹਣੇ ਫੁਲਾਅ ਬਣਾ ਕੇ ਆਪਾਂ ਕਲੀਆਂ ਪਾ ਕੇ ਹੈ ਨਾ, ਇਹਨੂੰ ਥ੍ਰੈਡ ਦਾ ਟੱਚ ਦਿੱਤਾ ਹੋਇਆ ਤੇ ਬਹੁਤ ਸੋਹਣਾ ਬਣਿਆ ਹੋਇਆ। ਇਹ ਤੁਹਾਨੂੰ ਵਰਕ ਸਮੇਤ ਜੀ, ਵਿਦ ਵਰਕ ਜੀ, ਵਿਦਆਊਟ ਦੁਪੱਟਾ ਤੁਹਾਨੂੰ 1600 ਪ੍ਰਾਈਜ਼ ਪਊਗਾ ਇਹ ਸੂਟ ਦਾ। ਇਹਦੇ ਵਿੱਚ ਬੋਟਮ ਵੀ ਵਰਕ ਕੀਤੀ ਹੋਈ ਹੈ ਜੀ। ਬੋਟਮ ਵਰਕ ਨੇ ਤੁਹਾਨੂੰ 1600 ਦਾ ਪਊਗਾ। ਆਪਣੀ ਸ਼ਿਪਿੰਗ ਚਾਰਜ ਫ੍ਰੀ ਹੁੰਦੇ ਆ ਜੀ। ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਇਹਦੇ 'ਚ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ। ਅਤੇ ਇਹ ਰੇਟ ਆਪਣੇ ਬਹੁਤ ਘੱਟ ਹੈ, ਕੋਈ ਵੀ ਸ਼ਿਪਿੰਗ ਚਾਰਜ ਨਹੀਂ ਪਊਗਾ। ਕਿਤੇ ਵੀ ਬੈਠੇ ਤੁਸੀਂ, ਤੁਹਾਨੂੰ ਸ਼ਿਪਿੰਗ ਚਾਰਜ ਨਹੀਂ ਪਊਗਾ ਅਤੇ ਬਹੁਤ ਘੱਟ ਰੇਟ ਦੇ ਵਿੱਚ ਸੂਟ ਦਿੱਤੇ ਜਾਣਗੇ ਜੀ ਵਰਕ ਸਮੇਤ। ਜੇ ਤੁਸੀਂ ਦੁਪੱਟਾ ਲਵਾਉਣਾ ਜੀ, ਤੁਸੀਂ ਦੁਪੱਟਾ ਵੀ ਲਵਾ ਸਕਦੇ ਹੋ, ਵਿਦ ਦੁਪੱਟਾ ਕਰਾ ਸਕਦੇ ਹੋ। ਜੇ ਤੁਸੀਂ ਵਿਦਆਊਟ ਦੁਪੱਟਾ, ਤੁਹਾਡੀ ਆਪਦੀ ਇੱਛਾ ਜੀ। ਆਹ ਤੁਹਾਨੂੰ ਜੀ ਵਿਦ ਦੁਪੱਟਾ ਬਹੁਤ ਘੱਟ ਰੇਟ ਦੇ ਵਿੱਚ ਸੂਟ ਮਿਲਣ ਵਾਲੇ, ਸ਼ਿਪਿੰਗ ਫ੍ਰੀ ਆਪਣੇ ਕੋਲੇ। ਇਹ ਹੈਗੇ ਜੀ 1450 ਦਾ ਸੂਟ, ਇੱਕ ਫੁੱਲ ਰੈਡੀ ਸੂਟ 1450 ਦਾ ਮਿਲੂਗਾ ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਵਿਦ ਦੁਪੱਟਾ, ਟਾਈ ਡਾਈ ਦਾ ਦੁਪੱਟਾ ਲੱਗਿਆ ਹੋਇਆ ਤੇ ਸ਼ਿਪਿੰਗ ਆਪਣੀ ਬਿਲਕੁਲ ਫ੍ਰੀ ਹੈ ਜੀ। ਤੁਸੀਂ ਕਿਤੇ ਵੀ ਘਰ ਬੈਠੇ ਸੂਟ ਮੰਗਵਾ ਸਕਦੇ ਆ। ਆਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਇਹ ਸਾਨੂੰ ਆਫਲਾਈਨ ਹੀ ਆਇਆ ਹੋਇਆ ਸੀ ਸੂਟ। ਇਹ ਚੈੱਕ ਵਾਲਾ ਬਣਿਆ ਹੋਇਆ ਤੇ ਇਹਦਾ ਵੀ ਪ੍ਰਾਈਜ਼ ਬਹੁਤ ਘੱਟ ਹੈ ਜੀ। ਸਾਰਾ ਸੂਟ ਇਹ 700-800 ਦਾ ਸੂਟ ਤਿਆਰ ਹੁੰਦਾ। ਜਿਵੇਂ ਚੈੱਕ ਵਾਲਾ ਸੂਟ ਲੈਣਾ, ਤੁਹਾਨੂੰ 750 ਦਾ ਸੂਟ ਪੈ ਜਾਊਗਾ ਆਪਣੇ ਤੋਂ ਵਿਦਆਊਟ ਦੁਪੱਟਾ ਕਰਾਉਣਾ ਦਾ। ਇਹਦਾ ਵਰਕ ਵੀ ਬਹੁਤ ਘੱਟ ਹੈ ਜੀ। ਤੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਾਉਣਾ ਚੈੱਕ ਵਾਲਾ, ਤੁਹਾਨੂੰ 750 ਦਾ ਸੂਟ ਪੈ ਜਾਊਗਾ, 750 ਦਾ। ਐਵੇਂ ਦੇ ਸੂਟ ਤੁਸੀਂ ਰੈਡੀ ਕਰੋ। ਆਪਾਂ ਪਲੇਨ ਸੂਟਾਂ ਦੀ ਜਦ ਵੀਡੀਓ ਲਾਈ, ਇਹਦੇ 'ਚ ਤੁਸੀਂ ਸਾਡੇ ਤੋਂ ਪਲੇਨ ਸੂਟ ਲੈਣੇ, ਜਿਹੜੇ ਆਪਾਂ ਕੈਮਰਿਕ ਕਾਟਨ ਦੇ ਸੂਟ ਲਾਤੇ, ਕੋਟਾ ਡੋਰੀ ਦੇ ਸੂਟ ਲਾਤੇ। ਕੋਟਾ ਡੋਰੀ ਜੀ ਬਹੁਤ ਵਧੀਆ ਆਪਣੇ ਕੋਲੇ, ਜ਼ਿਆਦਾ ਰੇਟ ਵੀ ਨਹੀਂ, 700 ਦਾ ਸੂਟ ਹੈ ਜੀ ਕੋਟਾ ਡੋਰੀ। ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ ਤੇ ਸਾਰੇ ਕਲਰ ਅਵੇਲੇਬਲ ਆਪਣੇ ਕੋਲੇ ਇਹ। ਤੇ ਆਹ ਆਪਣੇ ਕੋਲੇ ਹੋ ਗਏ ਜੀ ਇਸਕੇ ਦੇ, ਆਹ ਆਪਣੇ ਕੋਲ ਕੋਈ ਰੂਬੀ ਦੇ, ਰੂਬੀ ਕਾਟਨ ਦਾ ਜੀ ਨਵਾਂ ਸਟੱਫ ਆਇਆ, ਤੁਹਾਡੇ ਨਾਲ ਤਾਂ ਹੀ ਸ਼ੇਅਰ ਕਰਤਾ। ਮੈਂ ਕਿਹਾ ਜੀ ਅਲੱਗ ਵੀਡੀਓ ਬਣਾਈ ਤਾਂ ਵੀਡੀਓ ਵੀ ਇੰਨੇ ਸੂਟ ਹੈ ਨਹੀਂ ਸੀ ਤੇ ਆਪਣੇ ਕੋਲੇ ਅਲੱਗ ਵੀਡੀਓ ਨੇ, ਆਪਾਂ ਇਸੇ ਵੀਡੀਓ ਵਿੱਚ ਤੁਹਾਨੂੰ ਦੱਸਤਾ ਵੀ ਅਲੱਗ ਵੀਡੀਓ ਨਹੀਂ ਬਣਾਈ। ਤੇ ਇਹ ਆਪਣੇ ਕੋਲੇ ਜਿਹੜੇ ਸਾਰੇ ਨਾ ਨਿਊ ਸੂਟ ਆਏ ਸੀ, ਨਿਊ ਸੂਟ ਦੀ ਵੀਡੀਓ ਇੰਨੀ ਲੰਮੀ ਬਣਨੀ ਸੀ, ਤੁਹਾਡੇ ਨਾਲ ਸ਼ੇਅਰ ਕਰਦੇ। ਦੇਖੋ, ਬਹੁਤ ਸੋਹਣਾ ਸਟੱਫ ਹੈ ਜੀ। ਇਹਦੇ ਨਾਲ ਦਾ ਤੁਸੀਂ ਇੱਕ ਇੱਕ ਕਲਰ ਜ਼ਰੂਰ ਕਰਾਓ, ਬਹੁਤ ਵਧੀਆ ਸਟੱਫ ਹੈ ਜਿਹੜਾ ਆਪਣੇ ਕੋਲੇ ਰੂਬੀ ਕਾਟਨ ਦੇ ਵਿੱਚ ਆਇਆ। ਇੱਕ ਆਹ ਆਇਆ ਜੀ ਆਪਣੇ ਕੋਲੇ ਇੱਕ ਸਿਲਕ ਦਾ ਸੂਟ ਆਇਆ, ਕਾਟਨ ਸਿਲਕ। ਕਾਟਨ ਸਿਲਕ ਦੇ ਸੂਟ ਵਿੱਚ ਤੁਸੀਂ ਪਾਰਟੀ ਫੰਕਸ਼ਨ ਦੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਤੇ ਆਹ ਆਪਣੇ ਕੋਲ ਚਨੂਨ ਦੇ ਦੁਪੱਟੇ ਤੇ ਆ ਜਿਹੜੇ ਟੈਬੀ ਦੇ ਦੁਪੱਟੇ ਹੋਏ, ਚਨੂਨ ਦੇ ਹੋਏ। ਇਹ ਜਿਹੜੀ ਮੈਂ ਵੀਡੀਓ ਕੀਤੀ ਹੈ, ਇਹਦੇ 'ਚ ਤੁਹਾਨੂੰ ਮੈਂ ਟੈਬੀ ਦੇ ਦੁਪੱਟੇ ਦਿਖਾਉਂਗੀ। ਟੈਬੀ ਦੇ ਦੁਪੱਟੇ ਵੇਖੋ, ਇੱਕ ਆਪਣੇ ਕੋਲ ਲਾਈਨ ਵਾਲੀ ਟੈਬੀ ਹੈ, ਇੱਕ ਆਪਣੇ ਕੋਲ ਚੈੱਕ ਵਾਲੀ ਟੈਬੀ ਹੈ। ਹੁਣ ਆਪਣੇ ਕੋਲ ਚੈੱਕ ਵਾਲੀ ਟੈਬੀ, ਤੁਸੀਂ ਚੈੱਕ ਵਾਲੀ 'ਚ ਵੀ ਕਰਵਾ ਸਕਦੇ ਸਾਡੇ ਤੋਂ ਤੇ ਲਾਈਨ ਵਾਲੀ 'ਚ ਵੀ ਕਰਾ ਸਕਦੇ ਹੋ। ਲਾਈਨ ਵਾਲੀ ਜਿਹੜੀ ਟੈਬੀ ਆ, ਉਹ ਥੋੜ੍ਹੀ ਜਿਹੀ ਕੋਸਟਲੀ ਪੈਂਦੀ ਹੈ। ਇਹ ਜਿਹੜੀ ਚੈੱਕ ਵਾਲੀ ਹੈ, ਇਹ ਤੁਹਾਨੂੰ ਥੋੜ੍ਹੀ ਜਿਹੀ ਘੱਟ ਪਊਗੀ। ਚੈੱਕ ਵਾਲੀ ਦਾ ਜਿਹੜੀ ਟੈਬੀ ਨਵੀਂ ਆਈ ਹੈ ਜੀ। ਇਹ ਜਿਹੜੀ ਆਪਣੇ ਕੋਲੇ ਲੈਣ ਵਾਲੀ ਸੀ, ਉਹ ਪੈਂਦੀ ਸੀ 390 ਦੀ, ਇਹ ਆਪਾਂ ਨੂੰ 290 ਦੀ ਪਊਗੀ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈਂਦੀ। ਜਿਹੜੀ ਚੈੱਕ ਵਾਲੀ ਹੈ, ਨਵੀਂ ਆਈ ਹੈ, ਬਹੁਤ ਸੋਹਣਾ ਦੁਪੱਟਾ ਬਣਦਾ। ਅਤੇ ਚੈੱਕ ਵਾਲੀ ਟੈਬੀ ਦਾ ਦੇਖੋ ਤੁਸੀਂ, ਤੁਹਾਨੂੰ ਚੈੱਕ ਵਾਲੀ ਟੈਬੀ ਕਿੰਨੀ ਸੋਹਣੀ ਬਣੀ ਹੋਈ ਹੈ। ਅਤੇ ਸਿਰ ਦੇ ਉੱਪਰ ਦੁਪੱਟਾ ਜਿਹਨਾਂ ਭੈਣਾਂ ਨੇ ਲੈਣਾ ਤਾਂ ਉਹ ਸਿਰ ਦੇ ਉੱਪਰ ਵੀ ਦੁਪੱਟਾ ਖੜ੍ਹਦਾ ਜੀ। ਜਿਹਨਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ।